ਵੀਡੀਓ ਦੇਖ ਕੇ ਆਉਣ ਵਾਲਿਆਂ ਨੂੰ 20-25,000 ਰੁਪਏ ਲੈਸ ਕਰ ਦੋਗੇ।
ਹਾਂ ਹਾਂ, ਬਾਹ ਕੇ ਦੇਵਾਂਗੇ, ਖੇਤ ਚੈੱਕ ਕਰਾ ਕੇ।
ਠੀਕ ਹੈ।
5000 ਰੁਪਏ ਨਾਲ ਦੇਵਾਂਗੇ, ਜੇ ਅਗਲੇ ਦੇ ਫਿੱਟ ਆ ਗਿਆ ਤਾਂ ਦੂਜੇ ਪੈਸੇ ਫੇਰ ਦੇਵੇ, ਹਫਤਾ ਠਹਿਰ ਕੇ ਦੇ ਦੇ।
ਠੀਕ ਹੈ ਬਾਈ। ਖੇਤ ਦੇ ਵਿੱਚ ਪਹਿਲਾਂ ਛੱਡੋਗੇ?
ਹਾਂ।
ਗੇਅਰ ਦੀ ਫੁੱਲ ਓਕੇ ਰਿਪੋਰਟ ਆਈ, ਗਾਰੰਟੀ ਨਾਲ ਦਿੱਤਾ ਜਾਊਗਾ। ਸਾਰਾ ਓਰੀਜਨਲ ਆ ਟਰੈਕਟਰ, HR number ਹੈ ਜੀ।
ਨੰਬਰ ਹਰਿਆਣੇ ਦਾ?
ਨੰਬਰ ਹਰਿਆਣੇ ਦਾ ਜੀ, 70 ਪੈਸੇ ਟਾਇਰ ਪਏ ਆ।
70 ਪੈਸੇ ਟਾਇਰ ਪਿਆ।
ਹਾਂਜੀ।
ਤੇ ਕੀ ਮਤਲਬ ਬਾਹ ਬੂ ਕੇ ਲੈ ਜੇ ਬੰਦਾ ਤਾਂ?
ਬਾਹ ਕੇ ਲੈ ਸਕਦਾ ਬਾਈ।
ਠੀਕ ਹੈ ਬਾਈ। ਤੇ ਨੰਬਰ ਕਿੱਥੋਂ ਦਾ?
ਬਲਾਡੇ ਦਾ ਬਾਈ।
ਰੰਗ ਪੇਂਟ ਜਮਾ ਨਾਲ ਦਾ।
ਓਰੀਜਨਲ ਆ ਬਾਈ ਜਮਾ। ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤਲਵੰਡੀ ਸਾਬੋ ਵਿਖੇ ਆਏ ਆ ਟਰੈਕਟਰ ਮੰਡੀ ਤੇ, ਤੇ ਤੁਹਾਨੂੰ ਆਪਾਂ ਦਿਖਾਵਾਂਗੇ ਨਵੇਂ ਨਵੇਂ ਟਰੈਕਟਰ ਵੀ ਕਿਹੜੇ ਕਿਹੜੇ ਟਰੈਕਟਰ ਵਿਕਾਊ ਆ, ਕੀ ਰੇਟ ਚੱਲੀ ਜਾਂਦਾ ਹੈ। ਤੇ ਜੇਕਰ ਤੁਸੀਂ ਟਰੈਕਟਰਾਂ ਦੇ ਸ਼ੌਕੀਨ ਹੋ ਜਾਂ ਖਰੀਦਣਾ ਜਾਂ ਵੇਚਣਾ ਤਾਂ ਵੀਡੀਓ ਤੁਹਾਡੇ ਲਈ ਬਹੁਤ ਲਾਹੇਵੰਦ ਹੈ। ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਸ਼ੇਅਰ ਕਰ ਦਿਓ ਦੱਬ ਕੇ। ਆਇਓ ਦੋਸਤੋ। ਕਿੰਨੇ ਮਾਡਲ ਆ ਬਾਈ?
ਇਹ ਬਾਈ 1999 ਮਾਡਲ ਆ।
ਫਾਰਮ ਟਰੈਕ 1999 ਮਾਡਲ।
ਹਾਂ ਜੀ।
ਤੇ ਬਾਈ ਨੰਬਰ ਕਿੱਥੋਂ ਦਾ ਫਿਰ?
ਨੰਬਰ ਹਰਿਆਣੇ ਦਾ ਜੀ।
ਹਰਿਆਣੇ ਦਾ। ਤੇ ਕੀ ਮੰਗ ਮੰਗਾਈ ਕਰਦੇ ਹੋ?
ਮੰਗ ਤਾਂ ਭਰਾਵਾ 2,20,000 ਕਰਦੇ ਆ, ਤੇ ਜੇ ਕੋਈ ਵੀਡੀਓ ਦੇਖ ਕੇ ਆਜੂ 2,05,000 ਦਾ ਦੇ ਦੇਂਗੇ।
ਠੀਕ ਹੈ।
ਹਾਂ
ਵੀਡੀਓ ਦੇਖ ਕੇ ਆਉਣ ਵਾਲਿਆਂ ਨੂੰ 20-25,000 ਰੁਪਏ ਲੈਸ ਕਰ ਦੂੰਗੇ।
ਹਾਂ ਹਾਂ।
ਤੇ ਬਾਈ ਟਰੈਕ ਮਤਲਬ ਟਾਇਰ ਟੂਰ ਕਿੰਨੇ ਪੈਸੇ ਪਏ ਆ?
ਚਾਰੇ ਟਾਇਰ ਨਵੇਂ ਆ ਬਾਈ।
ਜਮਾ ਨਵੇਂ ਟਾਇਰ ਹੈ।
ਮੰਨ ਲਾ ਕਣਕ ਵੱਢਣ ਤੋਂ ਪਹਿਲਾਂ ਚੜਾਈ ਸੀਗੇ।
ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਜਮਾ ਓਕੇ ਆ ਬਾਈ। ਬਾਹ ਕੇ ਦੇਵਾਂਗੇ, ਖੇਤ ਚੈੱਕ ਕਰਾ ਕੇ।
ਠੀਕ ਹੈ।
5000 ਰੁਪਏ ਨਾਲ ਦੇਵਾਂਗੇ, ਜੇ ਅਗਲੇ ਦੇ ਫਿੱਟ ਆ ਗਿਆ ਤਾਂ ਦੂਜੇ ਪੈਸੇ ਫੇਰ ਦੇਵੇ, ਹਫਤਾ ਠਹਿਰ ਕੇ ਦੇ ਦੇ।
ਠੀਕ ਹੈ ਬਾਈ। ਖੇਤ ਦੇ ਵਿੱਚ ਪਹਿਲਾਂ ਛੱਡੋਗੇ?
ਹਾਂ, ਫੁੱਲ ਬਾਈ।
ਛੱਡ ਕੇ ਮਤਲਬ ਜੇ ਅਗਲੇ ਦੇ ਫਿੱਟ ਲੱਗਿਆ।
ਹਾਂ, ਫਿੱਟ ਆ ਗਿਆ ਤਾਂ ਬਾਈ ਲੈ ਜੇ, ਤੇ ਨਹੀਂ ਮੰਨ ਲਾ ਕੋਈ ਦਿੱਕਤ ਨਹੀਂ।
ਠੀਕ ਹੈ ਬਾਈ। ਤੇ ਆਪਣਾ ਨੰਬਰ ਬਾਈ?
ਮੇਰਾ ਨੰਬਰ ਹੈਗਾ ਬਾਈ 79864 38059।
ਇੱਕ ਵਾਰੀ ਹੋਰ ਬੋਲ ਦਿਓ।
79864 38059।
ਤੇ ਪਿੰਡ ਬਾਈ ਹੋਰ ਬੋਲ ਦਿਓ ਇੱਕ ਵਾਰ।
ਪਿੰਡ ਕੋਟ ਸ਼ਮੀਰ ਹੈ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਆ ਗਿਆ।
ਆ ਮੰਨ ਲਾ ਆਪਾਂ 25-30 ਕਿੱਲਿਆਂ ਦੀ ਵਾਹੀ ਕਰਦੇ ਸੀ ਇਹਦੇ ਨਾਲ, ਤੇ ਕੋਈ ਨਹੀਂ, ਜਮਾ ਵਧੀਆ ਚੱਲਦਾ, ਓਕੇ ਆ।
ਠੀਕ ਹੈ। ਹਾਂ, ਕਿਸੇ ਤਰ੍ਹਾਂ ਦਾ ਲਾਂਭਾ ਨਹੀਂ ਹੈਗਾ ਟਰੈਕਟਰ ਦੇ ਵਿੱਚ।
ਨਾ ਨਾ, ਕੋਈ ਪ੍ਰੋਬਲਮ ਨਹੀਂ ਬਾਈ, ਵਾਹ ਕੇ ਦੇਵਾਂਗੇ।
ਲਿਜਾਣ ਵਾਲਾ ਤਾਂ ਤੁਹਾਨੂੰ ਸੀਸ ਹੀ ਦਊਗਾ।
ਹਾਂ ਹਾਂ, ਕੋਈ ਦਿੱਕਤ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਵੀਰੇ, thank you.
ਤੇ ਦੋਸਤੋ ਉਸ ਤੋਂ ਬਾਅਦ ਪ੍ਰੀਤ ਖੜਾ ਗਾ ਮੰਡੀ ਦੇ ਵਿੱਚ ਤੇ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ ਕਿਹੜੇ ਪਿੰਡੋਂ ਆਏ ਹੋ?
ਬੰਗੀ ਨਿਹਾਲ ਜੀ।
ਬੰਗੀ ਨਿਹਾਲ ਸਿੰਘ ਵਾਲਾ।
ਹਾਂਜੀ।
ਤੇ ਕਿਹੜਾ ਮਾਡਲ ਆ ਬਾਈ ਟਰੈਕਟਰ?
2021 ਮਾਡਲ ਹੈ ਜੀ।
21 ਮਾਡਲ ਆ।
ਹਾਂਜੀ।
ਕੀ ਮੰਗ ਮੰਗਾਈ ਕਰਦੇ ਹੋ?
ਇਹ ਰੇਟ ਤਾਂ 40 ਪਾਇਆਗਾ ਵੀ 20 ਤੱਕ ਲਾਸਟ ਛੱਡਿਆ ਜਾਊਗਾ।
440 ਹਨਾ?
ਹਾਂਜੀ।
ਤੇ 420 ਤੱਕ ਛੱਡ ਦੋਗੇ।
ਛੱਡ ਦਾਂਗੇ ਜੀ।
ਤੇ ਬਾਈ ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਇੰਜਨ ਗੇਅਰ ਦੀ ਫੁੱਲ ਓਕੇ ਰਿਪੋਰਟ ਆਈ, ਗਾਰੰਟੀ ਨਾਲ ਦਿੱਤਾ ਜਾਊਗਾ। ਸਾਰਾ ਓਰੀਜਨਲ ਆ ਟਰੈਕਟਰ, HR number ਹੈ ਜੀ।
ਨੰਬਰ ਹਰਿਆਣੇ ਦਾ?
ਨੰਬਰ ਹਰਿਆਣੇ ਦਾ ਜੀ, 70 ਪੈਸੇ ਟਾਇਰ ਪਏ ਆ।
70 ਪੈਸੇ ਟਾਇਰ ਪਿਆ।
ਹਾਂਜੀ।
ਠੀਕ ਹੈ ਬਾਈ। ਤੇ ਰੰਗ ਪੇਂਟ ਓਰੀਜਨਲ ਸਾਰਾ?
ਰੰਗ ਪੇਂਟ ਵਧੀਆ ਹੀ ਸਾਰਾ, ਓਕੇ ਕੰਡੀਸ਼ਨ ਆ ਟਰੈਕਟਰ ਦੀ।
ਠੀਕ ਹੈ ਬਾਈ।
ਹਾਂਜੀ।
ਤੇ ਜਿਹੜੇ ਚਾਹਵਾਨ ਆ ਉਹਨਾਂ ਲਈ ਨੰਬਰ ਬੋਲ ਦਿਓ ਫਿਰ।
94172 87283।
ਇੱਕ ਵਾਰੀ ਫਿਰ ਬੋਲ ਦਿਓ।
94172 87283।
ਤੇ ਦੋਸਤੋ ਨੰਬਰ ਵੀਰ ਨੇ ਬੋਲਤੇ ਹਨਾ। ਜੇਕਰ ਤੁਸੀਂ ਮਤਲਬ ਪ੍ਰੀਤ ਟਰੈਕਟਰ ਖਰੀਦਣਾ ਤਾਂ ਕਾਲ ਕਰ ਸਕਦੇ ਹੋ ਵੀਰ ਨੂੰ। ਤੇ ਅੱਗੇ ਆਪਾਂ ਹੋਰ ਟਰੈਕਟਰ ਦਿਖਾਉਣੇ ਤੁਹਾਨੂੰ, ਬਣੇ ਰਹੋ ਐਂਡ ਤੱਕ ਵੀਡੀਓ ਦੇ। ਦੋਸਤੋ ਵੀਰ ਦੋ ਨਗ ਲੈ ਕੇ ਆਏਗਾ, ਪ੍ਰੀਤ ਤੋਂ ਬਾਅਦ ਸੋਨਾਲੀਕਾ ਆ ਗਿਆ ਤੇ ਇਹਦੇ ਵਾਸਤੇ ਵੀ ਸਾਰੀ ਮਤਲਬ ਵੀਰ ਤੋਂ ਆਪਾਂ ਵਿਊ ਲੈਣੇ ਆ। ਤੇ ਇਹ ਕੀ ਮਾਡਲ ਹੈ?
ਇਹ 2004 ਮਾਡਲ ਹੈ ਜੀ।
2004 ਮਾਡਲ।
ਹਾਂਜੀ।
ਤੇ ਨੰਬਰ ਕਿੱਥੋਂ ਦਾ ਬਈ ਇਹ?
ਨੰਬਰ ਪੰਜਾਬ ਦਾ ਜੀ, PV 48।
ਕੀ PV 48 number ਹੈ।
ਨਹੀਂ, PV 58 ਜੀ, ਸੌਰੀ।
ਤੇ ਕਿੰਨਾ ਮਾਡਲ ਹੈ ਵੀਰੇ ਟਰੈਕਟਰ?
2004 ਮਾਡਲ ਹੈ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਕੀ ਮੰਗ ਮੰਗਾਈ ਇਹਦੀ?
ਇਹਦੀ 270 ਤੱਕ ਛੱਡ ਦਾਂਗੇ ਜੀ।
270 ਤੱਕ ਛੱਡ ਦਿਆਂਗੇ।
ਛੱਡ ਦਾਂਗੇ, ਹਾਂਜੀ।
ਵੀਡੀਓ ਦੇਖ ਕੇ ਆਉਣ ਵਾਲਾ ਵਾਸਤੇ ਕਰ ਦੋਗੇ ਮਾਨਤਾਨ?
ਹਾਂ, ਉਹਨਾਂ ਖਾਤਰ 5-4 ਹਜ਼ਾਰ ਹੋਰ ਹੋ ਜੂਗਾ ਜੀ ਮਾਨ।
ਤੇ ਟਾਇਰ ਟੂਰ ਬਈ ਕਿੰਨੇ ਪੈਸੇ ਪਏ ਆ?
ਟਾਇਰ ਇਹਦੇ ਮਗਰਲੇ 80 ਪੈਸੇ ਜੀ, ਮੂਹਰਲੇ ਮੰਨ 40 ਕੁ ਪੈਸੇ ਜੀ।
ਇੰਜਨ ਗੇਅਰ ਦਾ ਕਿਵੇਂ ਟਰੈਕਟਰ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, 60 ਹਾਊਸ ਪਾਵਰ ਆ, ਸਾਰਾ ਓਰੀਜਨਲ ਆ ਟਰੈਕਟਰ।
ਠੀਕ ਹੈ ਵੀਰੇ।
ਹਾਂਜੀ।
ਤੇ ਬਈ ਨੰਬਰ ਪੰਜਾਬ ਦਾ ਹਨਾ ਟਰੈਕਟਰ ਦਾ?
ਨੰਬਰ ਪੰਜਾਬ ਦਾ ਜੀ, PB
ਤੇ ਦੋਸਤੋ ਨੰਬਰ ਵੀਰ ਨੇ, ਛੋਟੇ ਵੀਰ ਨੇ ਬੋਲੇ ਹੋਇਆ ਸੀ, ਤੇ ਇੱਕ ਵਾਰੀ ਆਪਾਂ ਫੇਰ ਕਹਿੰਦੇ ਨੰਬਰ ਬੋਲ ਦਿਓ ਬਈ ਆਪਣਾ ਫੋਨ ਨੰਬਰ।
94172 87283।
ਠੀਕ ਹੈ ਬਈ। ਤੇ ਦੋਸਤੋ ਨੰਬਰ ਵੀਰ ਨੇ ਬੋਲਤਾ, ਤੇ ਜੇਕਰ ਤੁਸੀਂ ਮਤਲਬ ਟਰੈਕਟਰ ਲੈਣ ਦੇ ਚਾਹਵਾਨ ਹੋ ਤਾਂ ਵੀਡੀਓ ਦੇਖ ਕੇ ਤੁਸੀਂ ਆਪਣਾ ਨੰਬਰ ਦੇਖ ਕੇ ਡਾਇਲ ਕਰ ਸਕਦੇ ਹੋ, ਤੇ ਨੰਬਰ ਡਾਇਲ ਕਰਕੇ ਤੁਸੀਂ ਆ ਸਕਦੇ ਹੋ ਵੀਡੀਓ ਤੋਂ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਹਾਂਜੀ।
ਧੰਨਵਾਦ ਜੀ। ਉਸ ਤੋਂ ਬਾਅਦ 88 ਮਾਡਲ ਆਸ਼ਾ ਖੜਾ ਵੀਰ ਕੋਲੇ, ਛੋਟੇ ਵੀਰ ਕੋਲੇ, ਤੇ ਇਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਤੇ ਬਈ ਕਿਵੇਂ ਆ ਟਰੈਕਟਰ, ਇੰਜਨ ਗੇਅਰ ਦਾ ਕਿਵੇਂ?
ਟਰੈਕਟਰ ਇੰਜਨ ਗੇਅਰ ਦਾ ਪੂਰਾ ਵਧੀਆ ਬਈ, ਆਲ ਓਰੀਜਨਲ ਆ ਟਰੈਕਟਰ।
ਠੀਕ ਹੈ।
ਹਾਂਜੀ, 85,000 ਮੰਗ ਆ ਆਪਣੀ ਟਰੈਕਟਰ ਦੀ, ਲੈਫਟ ਕੰਟਰੋਲ ਆ ਗਿਆ।
ਠੀਕ ਹੈ।
ਹਾਂਜੀ।
ਤੇ ਟਾਇਰ ਟੂਰ ਬਈ?
ਟਾਇਰ ਹੀ ਇਹਦੇ ਮਗਰਲੇ ਤਾਂ ਮੰਨ 30 ਕੁ ਪੈਸੇ ਗੁੱਡੀ ਪਈ ਹੈ ਜੀ, ਤੇ ਮੂਹਰਲੇ ਵੀ 40-50 ਪੈਸੇ ਹੈਗੇ ਆ ਜੀ।
ਠੀਕ। ਤੇ ਕਿੱਥੋਂ ਤੱਕ ਛੱਡ ਦੋਗੇ ਬਈ ਟਰੈਕਟਰ?
ਇਹੀ 80 80 ਕੁ ਤਾਈਂ ਛੱਡ ਦਾਂਗੇ ਜੀ।
ਤੇ ਨੰਬਰ ਫੇਰ ਬੋਲ ਦਿਓ ਬਈ।
94172 87283।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਭਰਾ।
ਕੋਈ ਨਾ ਬਈ, ਤੇ ਜੇ ਕੋਈ ਵੀਡੀਓ ਦੇਖ ਕੇ ਆਉਂਦਾ ਉਹਦੇ ਲਈ ਹੋਰ 2-4 ਹਜ਼ਾਰ ਦੀ ਹੋ ਜੂ ਛੋਟ।
ਅੱਛਾ, ਤੇ ਸਾਡੀ ਵੀਡੀਓ ਦੇਖ ਕੇ ਆਉਣ ਵਾਲਿਆਂ ਵਾਸਤੇ ਸਪੈਸ਼ਲ ਆਫਰ ਹੈ, ਮਤਲਬ ਛੋਟ ਕਰ ਦੋਗੇ ਸਪੈਸ਼ਲ?
ਹਾਂਜੀ ਹਾਂਜੀ ਹਾਂਜੀ, ਹੋਰ 2-4 ਹੋ ਜੂ ਜੀ।
ਲਓ ਵੀ ਦੋਸਤੋ, ਕਰ ਦਿਓ ਵੀਡੀਓ ਨੂੰ ਸ਼ੇਅਰ, ਅਤੇ ਵੀਡੀਓ ਸ਼ੇਅਰ ਕਰਕੇ ਆ ਜਾਓ ਤੁਸੀਂ ਬਾਈ ਕੋਲੇ ਤੇ ਕਰ ਲਓ ਨੰਬਰ ਡਾਇਲ। ਧੰਨਵਾਦ ਜੀ।
ਠੀਕ ਹੈ।
855 ਵਾਲੇ ਟਰੈਕਟਰ ਵਾਲੇ ਵੀਰ ਨਾਲ ਕਰਦੇ ਆਂ ਗੱਲਬਾਤ। ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਬਾਈ ਜੀ।
ਕਿੱਥੋਂ ਆਏ ਹੋ ਬਾਈ?
ਜਗਾਰਾਮ ਤੀਰਥ ਤੋਂ ਜੀ।
ਜਗਾਰਾਮ ਦੀ। ਕਿੰਨੇ ਮਾਡਲ ਆ ਬਾਈ ਫਿਰੇ?
10 ਮਾਡਲ ਆ ਜੀ।
10 ਮਾਡਲ।
ਹਾਂਜੀ, ਓਕੇ ਜੀ।
ਇੰਜਨ ਗੇਅਰ ਦਾ ਓਕੇ ਜਮਾ? ਤੇ ਕੀ ਮਤਲਬ ਬਾਹ ਬੂ ਕੇ ਲੈ ਜੇ ਬੰਦਾ ਤਾਂ?
ਬਾਹ ਕੇ ਲੈ ਸਕਦਾ ਬਾਈ।
ਠੀਕ ਹੈ ਬਾਈ। ਤੇ ਨੰਬਰ ਕਿੱਥੋਂ ਦਾ?
ਬੁਢਲਾਡੇ ਦਾ ਬਾਈ।
ਰੰਗ ਪੇਂਟ ਜਮਾ ਨਾਲ ਦਾ, ਕਲਮ ਵੀ ਨਹੀਂ ਲੱਗੀ ਕਿਤੇ?
ਓਰੀਜਨਲ ਆ ਬਾਈ ਜਮਾ। ਹਾਂ ਨਾ।
ਠੀਕ ਹੈ ਬਾਈ। ਟਾਇਰ ਕਿੰਨੇ ਪੈਸੇ ਪਏ ਵੇ?
ਟਾਇਰ ਬਾਈ 45-50 ਪੈਸੇ।
45-50 ਪੈਸੇ ਪਏ ਆ।
ਹਾਂ ਜੀ।
ਠੀਕ ਹੈ ਬਾਈ। ਤੇ ਕੀ ਮੰਗਦੇ ਹੋ ਬਾਈ, ਕੀ ਮੰਗ ਮੰਗਾਈ ਆ?
ਮੈਂ ਕਿਹਾ 355, 325 ਦਾ ਦੇਣਾ ਹੈ।
3.25 ਦਾ ਦੇਣਾ।
ਹਾਂ,
ਤੇ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਕਰ ਦੋਗੇ ਫੁੱਲ?
ਉਹਦਾ ਮਾਨਤਾਨ ਕਰ ਦਿਆਂਗੇ, ਤੁਹਾਡਾ ਨਾਂ ਲੈ ਦੇ ਆ ਕੇ ਉਹਦਾ ਮਾਨ।
ਠੀਕ ਹੈ ਬਾਈ। ਅੱਛਾ ਬਾਈ। ਤੇ ਬਾਈ ਫਿਰ ਬੰਦੇ ਨੇ ਜੇ ਕਨੈਕਟ ਕਰਨਾ ਹੋਵੇ ਤਾਂ ਆਪਣਾ ਨੰਬਰ ਬੋਲ ਦਿਓ,
94175 ਜੀ 68232, 94175 68।
ਇੱਕ ਵਾਰੀ ਹੋਰ ਬੋਲ ਦਿਓ ਬਾਈ।